Param Shanti. Behad ਕੇ ਬੇਹੱਦ ਕੀ ਪਰਮ ਸ਼ਾਂਤੀ। ਦੇਖੋ ਬੱਚੇ, ਬਾਪ ਨੇ ਤਾਂ ਤੁਹਾਨੂੰ ਤੁਹਾਡੇ ਓਰੀਜਨਲ ਸਰੂਪ ਦੀ ਸਮ੍ਰਿਤੀ ਦਿਲਾਈ ਹੈ ਕਿ ਤੁਸੀਂ ਆਦਿ ਰਤਨ ਅਰਥਾਤ ਇਸ ਡਰਾਮਾ ਦੇ main hero, actor and actress ਹੋ, ਤਾਂ ਤੁਸੀਂ ਵੀ ਆਪਣੇ ਆਪ ਨੂੰ ਇੰਨਾ ਹੀ ਉੱਚ ਸਮਝੋ, ਅਰਥਾਤ ਉਸੇ ਸਮ੍ਰਿਤੀ ਵਿੱਚ ਟਿਕੇ ਰਹੋ ਅਤੇ ਆਪਣੇ ਪ੍ਰਤੀ ਤੇ ਹੋਰ ਆਤਮਾ ਦੇ ਪ੍ਰਤੀ ਓਨਾ ਹੀ ਸਤਿਕਾਰ ਰੱਖੋ। ਦੇਖੋ ਬੱਚੇ, ਇਹ ਅੰਤ ਦਾ ਵੀ ਅੰਤ ਸਮੇਂ ਚੱਲ ਰਹਾ ਹੈ। ਜਦੋਂ ਬਾਪ ਖੁਦ ਇੱਕ ਸੈਂਪਲ ਬਣ ਕੇ ਸਾਰੇ ਸੰਸਾਰ ਦੇ ਸਾਹਮਣੇ ਪ੍ਰਤੱਖ ਹੋਵੇਗਾ, ਤਾਂ ਉਸ ਈਸ਼ਵਰੀ ਪਰਿਵਾਰ ਦੀ ਇੱਕ ਇੱਕ ਆਤਮਾ ਵਿਸ਼ੇਸ਼ ਹੋਵੇਗੀ ਨਾ। ਇਸ ਲਈ ਤੁਹਾਡੇ ਬੱਚਿਆਂ ਦੀ ਬਿਰਤੀ, ਦ੍ਰਿਸ਼ਟੀ ਜੋ ਵੀ ਆਤਮਾਵਾਂ ਤੁਹਾਡੇ ਸੰਬੰਧ ਸੰਪਰਕ ਵਿੱਚ ਆਉਣ, ਸਭ ਲਈ ਬਹੁਤ ਹੀ ਉੱਚੀ ਹੋਣੀ ਚਾਹੀਦੀ ਹੈ। ਇਸ ਲਈ ਹੁਣ ਬਾਪ ਪਰਮਪਿਤਾ ਪਰਮਾਤਮਾ ਦੀ ਸ਼੍ਰੀਮਤ ਅਨੁਸਾਰ ਪਹਿਲਾਂ ਆਪਣੀ ਬਿਰਤੀ ਬਦਲੋ, ਫਿਰ ਦ੍ਰਿਸ਼ਟੀ ਅਤੇ ਕਿਰਤੀ। ਜਿੰਨੀ ਉੱਚੀ ਤੁਹਾਡੀ ਦ੍ਰਿਸ਼ਟੀ, ਬਿਰਤੀ, ਕਿਰਤੀ ਆਪਣੇ ਪ੍ਰਤੀ ਤੇ ਹੋਰ ਆਤਮਾ ਪ੍ਰਤੀ ਹੋਵੇਗੀ, ਓਨਾ ਹੀ ਜਲਦੀ ਤੇ ਤੁਸੀਂ ਆਪਣੀ ਪੋਜੀਸ਼ਨ ਤੇ ਪਹੁੰਚ ਕੇ ਸੰਸਾਰ ਅੱਗੇ ਪ੍ਰਤੱਖ ਹੋ ਜਾਓਗੇ। ਬੱਚੇ, ਇਹ ਜੋ ਅੰਤਮ ਤੋਂ ਵੀ ਅੰਤਮ ਸਮੇਂ ਚੱਲ ਰਹਾ ਹੈ, ਜੋ ਕਿ ਸ਼ਿਵ ਬਾਪ ਦੇ ਘਰ ਜਾਣ ਦਾ ਸਮੇਂ ਹੈ, ਤਾਂ ਬਾਪ ਵੀ ਆਪਣੇ ਬੱਚਿਆਂ ਨੂੰ ਡਰਾਮੇ ਦਾ ਸਾਰਾ ਸੱਚ ਦੱਸ ਕੇ ਉਹਨਾਂ ਨੂੰ ਮੰਜ਼ਿਲ ਤੇ ਪਹੁੰਚਾ ਕੇ ਉਹਨਾਂ ਦੀਆਂ ਸਾਰੀਆਂ ਸਥੂਲ ਤੇ ਸੂਖਸ਼ਮ ਇੱਛਾਵਾਂ ਪੂਰੀਆਂ ਕਰਕੇ ਆਪਣਾ 100% ਕਰਤੱਵ ਪੂਰਾ ਕਰਕੇ ਫਿਰ ਘਰ ਜਾਂਦਾ ਹੈ। ਬਸ ਬੱਚੇ, ਤੁਸੀਂ ਬਾਪ ਉੱਤੇ 100% ਨਿਸ਼ਚੈ ਰੱਖੋ ਕਿ ਮੈਂ ਹੀ ਹਾਂ। ਬੱਚੇ, ਆਪਣੇ ਸਾਰੇ ਸੰਕਲਪ ਵੀ ਮੈਨੂੰ ਸਮਰਪਿਤ ਕਰ ਦਿਓ। ਜਿਵੇਂ ਮੈਂ ਕਹਾਂ ਤਿਵੇਂ ਕਰਦੇ ਜਾਓ, ਫਿਰ ਤੁਹਾਡੇ ਸੰਪੰਨ ਸਟੇਜ ਆਪੇ ਹੀ ਆ ਜਾਵੇਗੀ। ਜਿਵੇਂ ਇੱਕ ਪਜ਼ਲ ਵਿੱਚ ਕਈ ਰਸਤੇ ਹੁੰਦੇ ਹਨ, ਪਰ ਬਾਹਰ ਜਾਣ ਦਾ ਕੇਵਲ ਇੱਕ ਹੀ ਰਸਤਾ ਹੁੰਦਾ ਹੈ। ਉਸੇ ਤਰ੍ਹਾਂ ਅਸੀਂ ਵੀ ਜਿਸ ਰਸਤੇ ਤੇ ਚੱਲ ਰਹੇ ਹਾਂ, ਉਹ ਸੰਕਲਪਾਂ ਦੀ ਯਾਤਰਾ ਹੈ, ਪਰ ਅਸੀਂ ਸਹੀ ਰਸਤਾ ਨਾ ਜਾਣਨ ਕਰਕੇ ਜਦੋਂ ਇਹ ਸੰਕਲਪ ਕਰਦੇ ਹਾਂ ਕਿ ਉਹ ਸੰਕਲਪ ਕਰਦੇ ਰਹਿੰਦੇ ਹਾਂ, ਬਾਪ ਪਰਮ ਪਿਤਾ ਪਰਮਾਤਮਾ ਜੋ ਤਰਕਾਲਦਰਸ਼ੀ ਹੈ, ਉਹ ਜੋ ਸੰਕਲਪ ਕਹੇ ਉਹੀ ਕਰਦੇ ਜਾਓ, ਤਾਂ ਮੰਜ਼ਿਲ ਤੇ ਪਹੁੰਚਣਾ ਬਹੁਤ ਆਸਾਨ ਅਤੇ ਤੀਬਰ ਹੋ ਜਾਵੇਗਾ। ਜੇ ਵਿਚਕਾਰ ਆਪਣੀ ਮਨ ਬੁੱਧੀ ਲਗਾਈ ਤਾਂ ਰਸਤੇ ਤੋਂ ਭਟਕ ਜਾਵੋਗੇ। ਇਸ ਲਈ ਬਾਪ ਤੇ 100% ਨਿਸ਼ਚੈ ਰੱਖ।
ਉਹਨਾਂ ਦੀ ਸ਼੍ਰੀਮਤ ਅਨੁਸਾਰ ਆਪਣੇ ਸੰਕਲਪ ਚਲਾਓ, ਫੇਰ ਵੇਖਣਾ ਕਮਾਲ ਤੇ ਕਮਾਲ। ਮੰਜ਼ਿਲ ਤੇ ਪਹੁੰਚ ਕੇ ਹੀ ਤੁਹਾਨੂੰ ਲੱਗੇਗਾ ਤਾਂ ਇਹ ਤਾਂ ਬਿਲਕੁਲ ਹੀ ਆਸਾਨ, ਐਕੂਰੇਟ ਸੀ। ਪਰ ਬੱਚੇ, ਬਸ ਬੱਚੇ, ਬਾਪ ਦੇ ਪਿਆਰ ਵਿੱਚ ਸਮਾਏ ਰਹੋ, ਖੋਏ ਰਹੋ। ਜਲਦੀ ਹੀ ਨਹੀਂ, ਬਹੁਤ ਜਲਦ ਪਰਮਾਤਮਾ ਬਾਪ ਦੇ ਸੰਗ ਨਾਲ ਹੋਣ ਵਾਲੇ ਅਤੀ ਇੰਦਰੀय ਸੁੱਖ ਦਾ ਰਸ ਅਨੁਭਵ ਹੋਣਾ ਸ਼ੁਰੂ ਹੋ ਜਾਵੇਗਾ। ਅੱਛਾ, ਬੇਹੱਦ ਕੀ ਪਰਮ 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 ਮਹਾਸ਼ਾਂਤੀ, ਮਹਾਸ਼ਾਂਤੀ, ਮਹਾਸ਼ਾਂਤੀ।